ਰਿਸਪੈਕਟੇਬਲ ਸੀਐਮ ਸਾਹਿਬ ਤੇ ਮੇਰੇ ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ it's great ਡੇ ਹੈ ਟੁਡੇ। ਅੱਜ ਅਸੀਂ ਬਾਰਾਂ ਨਵੀਆਂ ਕੈਂਸਰ ਦੀਆਂ ਬੱਸਾਂ ਪੰਜਾਬ ਨੂੰ ਹੋਰ ਦਿੱਤੀਆਂ, ਜੋ ਪਿੰਡ ਪਿੰਡ ਜਾ ਕੇ ਸੇਵਾ ਕਰਨਗੀਆਂ। ਆਪਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ ਤੇ ਸਾਢੇ ਤਿੰਨ ਸੌ ਕੈਂਪ ਮੈਂ ਪੰਜਾਬ ਲਈ ਹੋਰ ਮਨਜ਼ੂਰ ਕਰ ਚੱਲਿਆ। ਭਗਵੰਤ ਮਾਨ ਜੀ ਉਦੋਂ ਸੀਐਮ ਨਹੀਂ ਸੀ ਤੇ ਮੈਨੂੰ ਇੰਗਲੈਂਡ 'ਚ ਮਿਲੇ ਅੱਜ ਤੋਂ ਦਸ ਸਾਲ ਪਹਿਲਾਂ, ਤੇ ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀ, ਟੀਵੀ ਤੇ ਦੇਖਦੇ ਸੀਗੇ। ਤੇ ਸਾਡਾ ਮੈਗਜ਼ੀਨ, ਮੈਂ ਸਾਡੇ ਬੋਰਡ ਨੂੰ ਕਿਹਾ ਵੀ ਸਾਡੀ ਸਟੇਟ ਦੇ ਇੱਕ ਮੈਂਬਰ ਪਾਰਲੀਮੈਂਟ ਆਏ ਆ ਤੇ ਮੈਂ ਉਹਨਾਂ ਤੋਂ ਰਿਲੀਜ਼ ਕਰਾਉਣਾ। ਉਹ ਵੀਹ ਅੰਗਰੇਜ਼ ਸੀ ਤੇ ਮੈਂ ਇਕੱਲਾ ਇੱਕ ਪੰਜਾਬੀ ਜਾਟਾਂ ਦਾ ਮੁੰਡਾ ਸੀ। ਮੇਰੀ ਗੱਲ ਮੰਨ ਲਈ ਇਹਨਾਂ ਨੇ, ਪਹਿਲਾ ਮੈਗਜ਼ੀਨ ਸਾਡਾ ਇੰਗਲੈਂਡ 'ਚ ਰਿਲੀਜ਼ ਕੀਤਾ। ਉੱਥੇ ਬਸ ਨਹੀਂ, ਮੁੱਖ ਮੰਤਰੀ ਬਣੇ, ਅਕਾਲ ਪੁਰਖ ਨੇ ਕਿਰਪਾ ਕੀਤੀ ਇਹਨਾਂ ਤੇ। ਦੋ ਮਹੀਨੇ ਬਾਅਦ ਤਲਵੰਡੀ ਸਾਬੋ 'ਚ ਸਾਡਾ ਦੂਸਰਾ ਮੈਗਜ਼ੀਨ ਰਿਲੀਜ਼ ਕੀਤਾ, ਤੀਸਰਾ ਇਸ ਸਾਲ ਫਰਵਰੀ 'ਚ ਤੇ ਚੌਥਾ ਅੱਜ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ। ਮੈਨੂੰ ਇੱਕੀ ਸਾਲ ਹੋ ਗਏ ਕੈਂਸਰ ਲਈ ਕੰਮ ਕਰਦੇ ਨੂੰ, ਪਰ ਜਿਹੜਾ ਪਿਛਲੇ ਸਾਢੇ ਤਿੰਨ ਸਾਲ 'ਚ ਮੈਨੂੰ ਆਨੰਦ ਆਇਆ ਨਾ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ। ਮੇਰੇ ਬੋਰਡ ਕਹਿੰਦਾ ਕੀ ਚੱਲਿਆ, ਇੰਨੀ ਗਰਮੀ ਬਹੁਤ ਆ, ਟੈਂਪਰੇਚਰ ਦੇਖਿਆ। ਮੈਂ ਕਿਹਾ ਕੋਈ ਚਿੰਤਾ ਨਹੀਂ, ਮੈਂ ਕਿਹਾ ਕੁਝ ਵੀ ਹੋ ਜੇ, ਸਾਡੇ ਰਿਸਪੈਕਟੇਬਲ ਸੀਐਮ ਜਿਹਨੂੰ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ, ਜੇ ਬੱਸਾਂ ਦਾ ਉਦਘਾਟਨ ਕਰੇਗਾ ਉਹੀ ਕਰੇਗਾ, ਤੇ ਭਾਵੇਂ ਛੇ ਮਹੀਨੇ ਲੇਟ ਕਰ ਲਓ। ਇੱਕ ਚੀਜ਼ ਹੈ, ਵੀਹ ਸਾਲ ਪਹਿਲਾਂ ਆਇਆ ਸੀ ਇਹੀ ਸਿਸਟਮ ਲੈ ਕੇ, ਉਦੋਂ ਕੈਂਸਰ ਕੈਪੀਟਲ ਨਾਲ ਜਾਣੀ ਜਾਂਦੀ ਸੀ ਸਟੇਟ। ਤੁਹਾਨੂੰ ਗੁੱਡ ਨਿਊਜ਼ ਦੇ ਦਿੰਦਾ, ਅੱਜ ਅਸੀਂ ਛੱਬੀਆਂ ਸਟੇਟਾਂ ਦੇ ਵਿੱਚੋਂ ਤੀਜੇ ਥਾਂ ਤੇ ਆ ਸਿਰਫ, ਤਿੰਨ ਦੋ ਸਟੇਟਾਂ ਹੀ ਸਾਥੋਂ ਅੱਗੇ ਆ, ਇੱਕ ਕੇਰਲਾ। ਮੈਂ ਮੁੱਖ ਮੰਤਰੀ ਨਾਲ ਵਾਅਦਾ ਕਰਦਾ, ਲਿਖ ਲਓ ਭਾਵੇਂ, ਅਗਲੇ ਇਕੱਤੀ ਜੁਲਾਈ ਨੂੰ ਊਧਮ ਸਿੰਘ ਦਾ ਜਿਹੜਾ ਸ਼ਹੀਦੀ ਦਿਨ ਹੋਊਗਾ, ਪੰਜਾਬ ਪਹਿਲੇ ਨੰਬਰ ਤੇ ਹੋਊ ਜਾਗਰਤਾ 'ਚ। ਕਿਉਂ ਸਰ ਇੰਨਾ ਸੌਖਾ ਮੁੱਖ ਮੰਤਰੀ ਨੂੰ ਮਿਲਣਾ? ਘਰ ਗਿਆ ਮੈਂ, ਚਾਹ ਪਿਲਾਈ, ਇਹਨੂੰ ਕੋਈ ਚਿੰਤਾ ਹੈ ਸਾਡੀਆਂ? ਮੈਂ ਵੀ ਮਿੱਟੀ ਨਾਲ ਜੁੜਿਆ, ਪਿੰਡ ਦਾ ਜੰਮਪਲ ਆ ਮੋਗੇ ਜ਼ਿਲ੍ਹੇ ਦਾ। ਮੇਰੀ ਤਾਂ ਵਾਈਫ ਬੱਚਿਆਂ ਨੇ ਆਉਣਾ ਨਹੀਂ ਦੋਸਤੋ, ਮੈਂ ਆਪਦੀਆਂ ਤਾਈਆਂ ਚਾਚੀਆਂ ਪਿੰਡਾਂ ਵਾਲਿਆਂ ਉਹਨਾਂ ਲਈ ਲੈ ਕੇ ਆਇਆ। ਅਸੀਂ ਇੱਕੋ ਸੰਸਥਾ ਦੁਨੀਆ ਦੇ ਵਿੱਚ ਜਿਹੜੀ ਅੱਠ ਕਿਸਮ ਦਾ ਕੈਂਸਰ ਰੋਡ ਤੇ ਚੈੱਕਅਪ ਕਰ ਦਿੰਦੇ ਆ ਫ੍ਰੀ ਆਫ ਕਾਸਟ, ਪਰ ਨਾਲ ਸੈਂਟਰ ਗਵਰਨਮੈਂਟ ਦੇ ਵਿੱਚ ਚੁੰਡੀ ਵੱਢ ਕੇ ਆਇਆ ਅਸੀਂ। ਸਾਨੂੰ ਪੰਪ ਦੇਤਾ ਅੰਨਦਾਤਾ ਸਟੇਟ, ਅਸੀਂ ਮਰ ਗਏ, ਗਾਂਹ ਵਾਲੀ ਪੀੜ੍ਹੀ ਮਾਰ ਲਈ, ਇੰਨਾ ਅਨਾਜ ਪੈਦਾ ਕੀਤਾ, ਇੰਡੀਆ ਦਾ ਢਿੱਡ ਭਰਤਾ। ਤੇ ਮੈਂ ਕਿਹਾ ਹੁਣ ਅਸੀਂ ਕੈਂਸਰ ਨਾਲ ਮਰ ਰਹੇ ਹਾਂ, ਕੋਈ ਸਾਨੂੰ ਸੋਚੋ ਸਾਡੇ ਬਾਰੇ। ਅਸੀਂ ਤੁਹਾਡਾ ਢਿੱਡ ਭਰਤਾ ਅਨਾਜ ਨਾਲ, ਢੇਰ ਲਾਤੇ।
ਉਹ ਕੁਝ ਕਰਵਾ ਰਹੇ ਆ ਉਹਨਾਂ ਦੇ ਕੋਲੋਂ ਵੀ ਵੀ ਕੈਂਸਰ ਪੇਸ਼ੈਂਟ ਲਈ ਹੋਰ ਫੰਡ ਵਧਾਓ, ਠੀਕ ਹੈ। ਪੰਜਾਬ ਮੇਰੇ ਪੇਕੇ ਆ ਦੋਸਤੋ, ਮੇਰਾ ਕੋਈ ਪਰਿਵਾਰ ਦਾ ਮੈਂਬਰ ਨਹੀਂ, ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇੰਨੀ ਗਰਮੀ ਦੇ ਵਿੱਚ। ਮਾਨ ਸਾਹਿਬ ਸਾਡੀਆਂ ਬੱਸਾਂ ਦਾ, ਹਾਂ, ਇੱਕ ਬਹੁਤ ਵੱਡਾ ਸ਼ੇਰ ਆ। ਸੰਤਾਲੀ ਚ ਮੁਲਕ ਨੂੰ ਆਜ਼ਾਦੀ ਮਿਲੀ ਸੀ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਹੈਲਥ ਮਿਨਿਸਟਰ ਡਾਕਟਰ ਲਾਇਆ। ਮੈਂ ਬਾਦਲ ਸਾਹਿਬ ਨੂੰ ਕੰਪਲੇਂਟ ਕੀਤੀ, ਜਲਾਣੀ ਲਾਤਾ, ਫਾਜ਼ਿਲਕਾ ਦਾ ਜੱਟ। ਮੈਂ ਨੋ ਇਹ ਨਹੀਂ ਕਿ ਡਿਸਰਿਸਪੈਕਟ ਹੈ, ਮੈਂ ਪੂਰੀ ਰਿਸਪੈਕਟ ਕਰਦਾ ਸਭ ਦੀ, ਪਰ ਡਾਕਟਰ ਨਾਲ ਮੈਨੂੰ ਗੱਲ ਕਰਨੀ ਬਹੁਤ ਸੌਖੀ ਹੈ। ਐਮਬੀਬੀਐਸ ਲਾਏ। ਮਾਨ ਸਾਹਿਬ, congratulation. This my speech on based on facts, ਸਚਾਈ ਦੇ ਆਧਾਰ ਤੇ ਆ, ਸਾਨੂੰ ਉਹਦੇ ਨਾਲ ਕੰਮ ਕਰਨਾ ਸੌਖਾ। ਅੱਜ ਤੁਹਾਡਾ ਇਸ ਜ਼ਿਲ੍ਹੇ 'ਚ ਅਸੀਂ ਵੀਹ ਕੈਂਪ ਲਾ ਰਹੇ ਹਾਂ ਜੀ, ਫਿਰ ਅਸੀਂ ਪਟਿਆਲਾ ਚਲੇ ਜਾਵਾਂਗੇ। ਅਸੀਂ ਗੁਰੂ ਤੇਗ ਬਹਾਦਰ ਜੀ ਨੂੰ ਇਸ ਤਰ੍ਹਾਂ ਸੀਸ ਨਿਵਾ ਕੇ, ਪੰਜਾਬ ਦੇ ਲੋਕਾਂ ਦੀ ਸੇਵਾ ਕਰਕੇ, ਹੁਣ ਲਫ਼ਜ਼ ਚੁਭਣਾ ਤੁਹਾਨੂੰ, ਅਸੀਂ ਦਵਾਈ ਦੇ ਲੰਗਰ ਲਾਉਨੇ ਆ, ਤੁਸੀਂ ਜਲੇਬੀਆਂ ਦੇ। ਮੇਰੀ ਮਾਂ ਮਰ ਗਈ ਕੈਂਸਰ ਨਾਲ, ਮੈਂ ਗੁਰਦੁਆਰੇ 'ਚ ਪੱਖਾ ਨਹੀਂ ਲਵਾਇਆ, ਮੈਂ ਮੋਗੇ ਦੇ ਹਸਪਤਾਲ 'ਚ ਲਵਾਏ। ਦਾਨ ਦੀ ਦਿਸ਼ਾ ਬਦਲ ਗਏ, ਆਓ ਰਲ ਕੇ। ਲੋਕ ਸਰਕਾਰ ਹੁੰਦੇ ਆ, ਸਰਕਾਰ ਦੀ ਮਦਦ ਕਰੀਏ। ਮੈਂ ਐਨ ਆਰ ਆਈ ਨੂੰ ਇੱਕੋ ਸੁਨੇਹਾ ਦੇਣਾ ਹੁੰਦਾ ਬਾਹਰਲਿਆਂ ਨੂੰ, ਪਿੰਡ ਦਾ ਸਕੂਲ ਠੀਕ ਕਰੋ ਤੇ ਪਿੰਡ 'ਚ ਡਿਸਪੈਂਸਰੀ ਖੋਲ ਦਿਓ। ਗੁਰਦੁਆਰੇ ਬਹੁਤ ਬਣ ਗਏ, ਇਹ ਨਹੀਂ ਕਿ ਮੈਂ ਗੁਰੂ ਤੋਂ ਬਾਹਰ ਹਾਂ। ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ, ਸੈਂਤੀ ਹਜ਼ਾਰ ਗੁਰਦੁਆਰਾ ਹੈ। ਇਹ ਨਹੀਂ ਕਿ ਮੈਂ ਗੁਰੂ ਤੋਂ ਬਾਹਰ ਹਾਂ, ਮੈਂ ਵੀ ਸੀਸ ਨਿਵਾਉਣਾ। ਸੁਬਾਹ ਉੱਠ ਕੇ ਗੁਰਦੁਆਰਾ ਸਾਹਿਬ ਗਿਆ ਅੱਜ, ਇੱਥੇ ਰਾਤ ਇੱਥੇ ਠਹਿਰਿਆ ਹੋਇਆ ਸੀਗਾ। ਪਰ ਦੋਸਤੋ, ਮਨੁੱਖਤਾ ਦੀ ਸੇਵਾ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ, ਸਾਡੇ ਗੁਰੂ ਸਾਹਿਬ ਨੇ ਕਿਹਾ। ਤੇ ਤੁਹਾਨੂੰ ਇੱਕ ਸੌ ਬੈੱਡ ਦਾ ਹਸਪਤਾਲ ਅਨੰਦਪੁਰ ਸਾਹਿਬ ਦੇ ਵਿੱਚ ਅੱਠ ਨਵੰਬਰ ਨੂੰ ਖੋਲ ਦੇਣਾ। ਤੇ ਐਡੇ ਐਡੇ ਪਾਪ ਕੀਤੇ ਲੋਕਾਂ ਨੇ, ਗੁਰੂ ਨੂੰ ਨਹੀਂ ਬਖਸ਼ਿਆ। ਏਮਜ਼ ਹਸਪਤਾਲ ਮੈਂ ਲੜਿਆ ਸੈਂਟਰ ਗਵਰਨਮੈਂਟ ਨਾਲ, ਅਨੰਦਪੁਰ ਸਾਹਿਬ ਮਨਜ਼ੂਰ ਹੋਇਆ, ਚੱਕ ਕੇ ਲੈ ਕੇ ਡੱਬਵਾਲੀ ਬਠਿੰਡਾ। ਇੱਕ ਇੱਕ ਬੰਦੇ ਨੂੰ ਅਕਾਲ ਪੁਰਖ ਨੇ ਇੰਡੀਆ ਦਾ ਸਭ ਤੋਂ ਉੱਚਾ ਅਹੁਦਾ ਦੇਤਾ, ਰਾਸ਼ਟਰਪਤੀ ਬਣਾਤਾ ਸੀ ਗਿਆਨੀ ਜੈਲ ਸਿੰਘ ਨੂੰ, ਨਾਂ ਲੈ ਕੇ ਕਹਿ ਰਿਹਾ। ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਨੰਦਪੁਰ ਸਾਹਿਬ ਮਨਜ਼ੂਰ ਹੋਇਆ ਸੀ, ਚੱਕ ਕੇ ਫਰੀਦਕੋਟ ਲੈ ਗਏ। ਨਾ ਮੇਰੇ ਪਿੰਡ ਬਣੇ ਚਾਹੇ ਨਾ ਬਣੇ, ਪਰ ਮੇਰੇ ਗੁਰੂ ਦੇ ਪਿੰਡੋਂ ਪੱਟਣਾ ਨਹੀਂ ਚਾਹੀਦਾ। ਤੇ ਅੱਠ ਜਨ ਅੱਠ ਨਵੰਬਰ ਨੂੰ ਧੂਮ ਧੜਕੇ ਨਾਲ ਖੋਲੂੰਗਾ। ਬਹੁਤ ਧੰਨਵਾਦ, ਮੇਰੇ ਕੋਲੇ ਕੋਈ ਲਫ਼ਜ਼ ਨਹੀਂ, thanks ਕਿਵੇਂ ਕਰਾਂ। Look after your health. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।